ਸਰ, ਕੀ ਮਾਮਲਾ ਜਿਹੜਾ ਗੋਲੀ ਚੱਲੀ ਹੈ ਜੀ ਬੈਂਕ ਦੇ ਅੰਦਰ?
ਸਰ, ਅੱਜ ਸਵੇਰੇ ਅ, ਸਾਡੀ ਬ੍ਰਾਂਚ ਆਈਡੀਬੀਆਈ ਬੈਂਕ ਤੋਂ ਸਟਾਫ ਆਇਆ ਹੋਇਆ ਸੀਗਾ ਕੈਸ਼ ਰਿਲੇਟਡ ਇਸ਼ੂਜ਼ ਲਈ ਤੇ ਉਹਨਾਂ ਨਾਲ ਉਹਨਾਂ ਦਾ ਗਾਰਡ ਆਇਆ ਹੋਇਆ ਸੀਗਾ ਗਨ ਲੈ ਕੇ, ਉਹਨਾਂ ਦੀ ਬੈਂਕ ਦੀ ਗਨ। ਗਲਤੀ ਨਾਲ ਗਨ ਉਹਦੇ ਕੋਲੋਂ ਹੱਥੋਂ ਡਿੱਗੀ ਸੀਗੀ ਤੇ ਗਨ ਫਾਇਰ ਹੋ ਗਿਆ ਸੀਗਾ, ਬਟ ਕਿਸੇ ਵੀ ਤਰੀਕੇ ਦਾ ਰੱਬ ਦਾ ਸ਼ੁਕਰ ਹੈ ਕਿ ਜਾਨੀ ਮਾਲੀ ਨੁਕਸਾਨ ਕੁਝ ਨਹੀਂ ਹੋਇਆ ਐਂਡ ਸਭ ਕੁਝ ਸੇਫ ਰਿਹਾ ਐਂਡ ਕੋਈ ਨੁਕਸਾਨ ਨਹੀਂ ਹੋਇਆ।
ਸਰ, ਜਦ ਕਹਿਣਾ ਹੈ?
ਸਰ, ਉਹਨਾਂ ਦੇ ਗਾਰਡ ਨੂੰ ਜਦੋਂ ਆਪਾਂ ਕਾਉਂਸਲ ਕੀਤਾ ਹੈ ਜਾਂ ਉਹਨਾਂ ਦੇ ਬ੍ਰਾਂਚ ਮੈਨੇਜਰ ਨੂੰ ਆਪਾਂ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਤੇ ਇਹੀ ਕਿਹਾ ਕਿ ਉਹ ਲੌਕਡ ਕੰਡੀਸ਼ਨ 'ਚ ਸੀਗਾ, ਬਟ ਗਲਤੀ ਨਾਲ ਫਾਇਰ ਹੋ ਗਿਆ ਉਹਨਾਂ ਕੋਲੋਂ।
ਪੁਲਿਸ ਕੰਪਲੇਂਟ ਕੀਤੀ ਹੈ ਜੀ?
ਰਿਕੁਐਸਟ ਆਪਾਂ ਦੇ ਰਹੇ ਹਾਂ ਪੁਲਿਸ ਨੂੰ ਰਿਗਾਰਡਿੰਗ ਇਸ ਇਨਸੀਡੈਂਟ ਦੇ ਰਿਗਾਰਡਿੰਗ।
ਸਰ, ਕੀ ਮਾਮਲਾ ਸੀ ਜਿਹੜਾ ਸਟੇਟ ਬੈਂਕ ਦੇ ਵਿੱਚ ਗੋਲੀ ਚੱਲੀ ਹੈ?
ਜੀ, ਆਪਾਂ S B I ਦੀ ਮੇਨ ਬ੍ਰਾਂਚ ਪਠਾਨਕੋਟ ਵਿਖੇ ਖੜੇ ਹਾਂ। ਇੱਥੇ ਆਪਣੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇੱਕ ਗੋਲੀ ਚੱਲੀ ਸੀ। ਮੌਕੇ ਤੇ ਐਸਐਚਓ ਡਿਵੀਜ਼ਨ ਨੰਬਰ ਦੋ ਪਹੁੰਚ ਗਏ ਸੀ, ਨਾਲ ਹੀ ਮੈਂ ਵੀ ਆ ਗਿਆ। ਤੇ ਜਿਹੜਾ ਆਪਾਂ ਇਨੀਸ਼ੀਅਲ ਚੈੱਕ ਕੀਤਾ, ਇਹਨੂੰ ਇਹ ਸਾਹਮਣੇ ਆਇਆ ਕਿ ਇੱਕ ਦੂਸਰੇ ਬੈਂਕ ਦਾ ਜਿਹੜਾ ਗਨਮੈਨ ਸੀ, ਉਹ ਕੋਈ ਕੈਸ਼ ਲੈ ਕੇ ਇੱਥੇ ਆਏ ਸੀ ਤੇ ਉਹ ਨਾਲ ਆਇਆ ਸੀ ਤੇ ਉਹ ਜਦੋਂ ਅੰਦਰ ਆਇਆ, ਉਹਦੇ ਕੋਲ ਜਿਹੜੀ ਅਣਗਹਿਲੀ ਦੇ ਤੌਰ ਤੇ ਜਿਹੜੀ ਉਹਦੀ ਜਿਹੜੀ ਗਨ ਹੈ, ਉਹ ਥੱਲੇ ਡੇਗੀ ਬਾਰਾਂ ਬੋਰ ਦੀ, ਜਿਹਦੇ ਬਾਅਦ ਜਿਹੜੀ ਲੋਡਡ ਸੀ ਗਨ ਤੇ ਉਹਦੇ ਨਾਲ ਇੱਕ ਰਾਉਂਡ ਫਾਇਰ ਹੋ ਗਿਆ ਤੇ ਉਹ 'ਚ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਬਟ ਇੱਕ ਰਾਉਂਡ ਜਿਹੜਾ ਉਹ ਫਾਇਰ ਹੋ ਗਿਆ, ਜਿਸ ਕਰਕੇ ਥੋੜਾ ਪੈਨਿਕ ਵੀ ਕ੍ਰੀਏਟ ਹੋ ਗਿਆ ਸੀ। ਬਾਕੀ ਇਹਦੇ ਵਿੱਚ ਹੋਰ ਫਿਲਹਾਲ ਕੋਈ ਗੱਲ ਨਹੀਂ ਆਈ। ਜਿਹੜੀ ਮੁੱਢਲੀ ਗੱਲ ਸਾਹਮਣੇ ਆਈ ਇਹ ਹੈ ਕਿ ਵੀ ਉਹਦੇ ਕੋਲੋਂ ਰਾਈਫਲ ਥੱਲੇ ਡਿੱਗੀ, ਜਿਹਦੇ ਬਾਅਦ ਉਹ ਆਟੋ ਫਾਇਰ ਹੋ ਗਿਆ ਤੇ ਮਤਲਬ ਉਹ ਰਾਉਂਡ ਜਿਹੜਾ ਫਾਇਰ ਹੋ ਗਿਆ।
ਸਰ, ਗਨਮੈਨ ਜਿਹੜੇ ਬਾਹਰੋਂ ਆਉਂਦੇ ਹੈਗੇ ਨੇ, ਉਹ ਬੈਂਕ ਦੇ ਅੰਦਰ ਗਨ ਆਪਣੀ ਲਿਜਾ ਸਕਦੇ ਨੇ?
ਜੀ, ਐਜ਼ ਪਰ ਇਨਸਟਰਕਸ਼ਨਸ ਬੈਂਕ ਦੇ ਅੰਦਰ ਜਿਹੜਾ ਕੋਈ ਵੀ ਬੰਦਾ ਆਪਣੀ ਕੋਈ ਵੀ ਗਨ ਨਹੀਂ ਲੈ ਕੇ ਜਾ ਸਕਦਾ। ਸਿਰਫ ਜਿਹੜਾ ਅਹ, ਜਿਸ ਬੈਂਕ ਦਾ ਗਨਮੈਨ ਹੈ, ਉਸ ਬੈਂਕ ਦਾ ਜਿਹੜਾ ਗਨਮੈਨ ਹੈ, ਉਹ ਬਾਹਰ ਗੇਟ ਤੇ ਰਹਿੰਦਾ। ਅੰਦਰ ਕਿਸੇ ਨੂੰ ਵੀ ਕੋਈ ਵੀ ਫਾਇਰ ਆਰਮ ਲੈ ਕੇ ਜਾਣ ਦੀ ਇਜਾਜ਼ਤ ਨਹੀਂ। ਬਾਕੀ ਸਾਰੀ ਗੱਲਾਂ ਨੂੰ ਆਪਾਂ ਜਾਂਚ ਰਹੇ ਹਾਂ, ਇਹਦੇ ਬਾਅਦ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਵੀ ਕਰਾਂਗੇ।